ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਜੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਵੀਡੀਓ ਲਿਫਾਫਿਆਂ ਦੀ, ਜੋ ਆਪਣੇ ਵੇਸਟ ਲਿਫਾਫੇ ਪਏ ਹੁੰਦੇ ਨੇ, ਜਿਵੇਂ ਸਬਜ਼ੀਆਂ ਦੇ ਲਿਫਾਫੇ, ਫਲ ਫਰੂਟ ਦੇ ਲਿਫਾਫੇ ਜਾਂ ਹੋਰ ਮਤਲਬ ਕਿ ਆਪਣੇ ਬਹੁਤ ਸਾਰੇ ਲਿਫਾਫੇ ਪਏ ਹੁੰਦੇ ਨੇ ਘਰ 'ਚ, ਤੇ ਉਹ ਲਿਫਾਫੇ ਆਪਾਂ ਸਿੱਟ ਦਿੰਦੇ ਹਾਂ ਜਾਂ ਫਿਰ ਜਲਾ ਦਿੰਦੇ ਹਾਂ। ਉਹਨਾਂ ਨਾ ਤਾਂ ਸੁੱਟੋ ਨਾ ਹੀ ਜਲਾਓ, ਇਹਨਾਂ ਤੋਂ ਆਪਾਂ ਬਹੁਤ ਵਧੀਆ ਕੰਮ ਲੈ ਸਕਦੇ ਹਾਂ। ਜਿਵੇਂ ਹੁਣ ਇਹ ਸਾਰੇ ਲਿਫਾਫੇ ਨੇ ਅਲੱਗ-ਅਲੱਗ ਕਲਰ ਦੇ ਹੋ ਗਏ, ਤੇ ਇਹ ਲਿਫਾਫਿਆਂ ਤੋਂ ਅੱਜ ਤੁਹਾਨੂੰ ਬਹੁਤ ਹੀ ਵਧੀਆ ਮਤਲਬ ਕਿ ਗੁਲਦਸਤਾ ਤਿਆਰ ਕਰਕੇ ਦਿਖਾਵਾਂਗੇ, ਤੇ ਉਹ ਗੁਲਦਸਤਾ ਬਹੁਤ ਵਧੀਆ ਬਣੂਗਾ। ਤੇ ਚਲੋ ਜੀ ਸਟਾਰਟ ਕਰਦੇ ਵੀਡੀਓ। ਇਹ ਹੋ ਗਏ ਆਪਣੇ ਵੇਸਟ ਲਿਫਾਫੇ, ਤੇ ਨਾਲ ਹੋ ਗਈ ਆਪਣੀਆਂ ਇਹ ਤਾਰਾਂ, ਇਹ ਜਾਲੀ ਦੀਆਂ ਤਾਰਾਂ ਨੇ ਇਹ। ਤੇ ਇਹਨਾਂ ਤੋਂ ਹੁਣ ਆਪਾਂ ਫੁੱਲ ਤਿਆਰ ਕਰਾਂਗੇ। ਕਿਵੇਂ ਤਿਆਰ ਕਰਾਂਗੇ ਲਓ ਜੀ, ਜਿਵੇਂ ਹੁਣ ਆਪਣਾ ਇਹ ਲਿਫਾਫਾ ਹੋ ਗਿਆ, ਇਹਨੂੰ ਏਦਾਂ ਪਹਿਲਾਂ ਸਿੱਧਾ ਕਰਕੇ ਰੱਖ ਲੈਣਾ। ਤੇ ਇਹਦਾ ਸਭ ਤੋਂ ਪਹਿਲਾਂ ਤਾਂ ਜਿਹੜਾ ਆਹ ਹਿੱਸਾ ਇਹ ਆਪਾਂ ਉੱਪਰੋਂ ਕੈਂਚੀ ਨਾਲ ਕੱਟ ਕਰ ਦਵਾਂਗੇ।
ਮੇਰਾ ਰਾਤ ਦੇ ਬੈਠ ਕੇ ਪੜਾਈ ਜਾਣਾ।
ਇਹ ਵੀ ਕੈਂਚੀ ਨਾਲ ਕੱਟ ਕਰ ਦਿੱਤਾ ਤੇ ਨੀਚੋਂ ਵੀ ਕੈਂਚੀ ਨਾਲ ਆਪਾਂ ਕੱਟ ਕਰ ਦਵਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਫਿਰ ਆਪਾਂ ਲਿਫਾਫੇ ਨੂੰ ਸਾਰੇ ਨੂੰ ਖੋਲ ਲਵਾਂਗੇ। ਦੇਖੋ ਜੀ, ਆਹ ਲਿਫਾਫਾ ਆਪਾਂ ਸਾਰਾ ਚੰਗੀ ਤਰ੍ਹਾਂ ਐਨ ਖੋਲ ਲਿੱਤਾ। ਇਹ ਤੋਂ ਬਣੂਗਾ ਯੈਲੋ ਕਲਰ ਦਾ ਫਲਾਵਰ, ਬਹੁਤ ਸੋਹਣਾ ਫਲਾਵਰ ਬਣਦਾ। ਤੇ ਹੁਣ ਆਪਾਂ ਨੇ ਕੀ ਕਰਨਾ, ਇਹ ਜਿਹੜੇ ਮਤਲਬ ਕਿ ਵੱਧ ਘੱਟ ਲਿਫਾਫਾ ਸਾਰਾ ਇੱਕ ਸਿਆਰ ਕਰ ਲੈਣਾ, ਬਿਲਕੁਲ ਮਤਲਬ ਕਿ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ ਕਿਸੇ ਪਾਸੋਂ, ਵੱਡਾ ਛੋਟਾ, ਸਾਰਾ ਇੱਕ ਬਰੋਬਰ ਰੱਖਣਾ। ਇਧਰੋਂ ਵੀ ਇੱਕ ਬਰੋਬਰ ਕਰ ਲੈਣੇ ਆਪਾਂ। ਹੁਣ ਕੀ ਕਰਨਾ, ਇਹਨੂੰ ਏਦਾਂ ਫੋਲਡ ਕਰ ਲੈਣਾ। ਏਦਾਂ ਫੋਲਡ ਕਰਕੇ ਫਿਰ ਇਧਰੋਂ ਆਪਾਂ ਨੇ ਐਵੇਂ ਫੋਲਡ ਕਰ ਲੈਣਾ। ਹੁਣ ਐ ਫੋਲਡ ਕਰਕੇ ਫਿਰ ਏਦਾਂ ਫੋਲਡ ਕਰ ਲੈਣਾ। ਹੁਣ ਜਿਹੜੇ ਮਤਲਬ ਕਿ ਆਪਣੇ ਆਹ ਵਾਲੇ ਹਿੱਸੇ ਨੇ, ਇਹਨਾਂ ਨੂੰ ਵੀ ਆਪਾਂ ਕਟਾਈ ਕਰਨਾ, ਤੇ ਜਿਹੜੇ ਇੱਧਰ ਵਾਲੇ ਹਿੱਸੇ ਨੇ ਆਹ ਵੀ ਕਟਾਈ ਕਰਨੇ ਨੇ, ਇਹ ਵੀ ਕਟਾਈ ਕਰ ਲੈਣੇ ਨੇ। ਚਾਰੇ ਪਾਸੋਂ ਕਟਾਈ, ਇੱਧਰੋਂ ਤਾਂ ਆਪਣਾ ਕੱਟਿਆ ਹੀ ਹੋਇਆ, ਇੱਧਰੋਂ ਵੀ ਆਪਾਂ ਕਟਿੰਗ ਕਰ ਲੈਂਦੇ ਹਾਂ। ਜੇ ਕੋਈ ਰਹਿ ਜਾਂਦਾ ਉਹ ਵੀ ਦੇਖ ਲੈਂਦੇ ਆਪਾਂ, ਮਤਲਬ ਤਾਂ ਕਟਿੰਗ ਹੋ ਗਏ ਸਾਰੇ। ਤੇ ਇੱਧਰੋਂ ਵੀ ਆਪਾਂ ਕਟਿੰਗ ਕਰ ਲੈਂਦੇ ਹਾਂ।
ਹੁਣ ਆਹ ਵਾਲੇ ਹਿੱਸੇ ਰਹਿ ਗਏ, ਇਹਨਾਂ ਨੂੰ ਵੀ ਕਟਿੰਗ ਕਰ ਦਿੰਦੇ ਹਾਂ। ਤੇ ਬਿਲਕੁਲ ਸੌਖੇ ਤਰੀਕੇ ਨਾਲ ਫਲਾਵਰ ਬਣਦਾ ਇਹ, ਤੇ ਕੋਈ ਇਦਾਂ ਨਹੀਂ ਹੈਗਾ ਵੀ ਇਹਨੂੰ ਟਾਈਮ ਲੱਗੂਗਾ ਬਣਾਉਣ ਨੂੰ, ਬਹੁਤ ਹੀ ਸੌਖੇ ਤਰੀਕੇ ਨਾਲ। ਹੁਣ ਆਪਾਂ ਕੀ ਕਰਨਾ, ਜਿਹੜੀਆਂ ਇਹ ਤਹਿਾਂ ਨੇ, ਹੁਣ ਪਹਿਲਾਂ ਇੱਕ ਤਾਂ ਇੱਧਰ ਮੋੜਨਾ ਆ ਤੇ ਇੱਕ ਤਹਿ ਆਪਾਂ ਨੇ ਇੱਧਰ ਮੋੜਨੀ ਆ। ਇਦਾਂ ਹੀ ਆਪਾਂ ਨੇ ਸਾਰਾ ਇਹ ਫੋਲਡ ਕਰ ਲੈਣਾ। ਐ ਫੋਲਡ ਕਰਕੇ ਜੀ, ਹੁਣ ਜਿਹੜੀ ਆਪਣੀ ਇਹ ਤਾਰ ਹੈ, ਇੱਕ ਤਾਰ ਲੈ ਲੈਣੀ ਆ ਤੇ ਇਹ ਤਾਰ ਹੁਣ ਆਪਾਂ ਗੱਭੋਂ ਗੱਭੋਂ ਯੂਜ਼ ਕਰਨੀ ਆ, ਮਤਲਬ ਵਿਚਾਲੋਂ ਵਿਚਕਾਰ ਤੋਂ ਇਦਾਂ ਕੱਸ ਕੇ ਇਹਨੂੰ ਬੰਨ ਲੈਣਾ, ਵਿਚਕਾਰ ਬੰਨਣਾ, ਮਤਲਬ ਕਿ ਦੋਹੇ ਪਾਸੇ ਇੱਕ ਬਰੋਬਰ ਹੋਣੇ ਚਾਹੀਦੇ ਨੇ। ਇਦਾਂ ਵਲੇਟਾ ਦੇ ਕੇ ਜਿਹੜੀ ਆਪਣੀ ਤਾਰ ਹੈ ਇਹ ਐ ਗੇੜਾ ਦੇ ਕੇ ਇਹਨੂੰ ਨੀਚੇ ਕਰ ਲਵਾਂਗੇ। ਇਹਦੇ ਆਪਾਂ ਪੱਤੀਆਂ ਵੀ ਲਾਵਾਂਗੇ ਗ੍ਰੀਨ ਲਿਫਾਫੇ ਦੀਆਂ। ਲਓ ਜੀ, ਹੁਣ ਆਪਾਂ ਨੇ ਕੀ ਕਰਨਾ, ਇਹ ਜਿਹੜੀ ਆਪਣੀ ਤਾਰ ਏਦਾਂ ਬੰਨ ਲਈ ਸੀ, ਜਿਹੜੇ ਆ ਆਪਾਂ ਪਾਸੇ ਕੱਟੇ ਸੀ, ਇਧਰੋਂ ਇੱਕ ਪਾਸੋਂ ਇਧਰੋਂ ਇਦਾਂ ਕਰ ਦੇਣਾ ਤੇ ਦੂਜੇ ਪਾਸੋਂ ਜਿਹੜਾ ਆਪਣਾ ਕਟਿੰਗ ਕਰਨ ਤੋਂ ਰਹਿ ਗਿਆ ਉਹ ਆਪਾਂ ਕਟਿੰਗ ਕਰ ਲਾਂਗੇ। ਇਧਰੋਂ ਐ ਕਰੀ ਜਾਵਾਂਗੇ, ਇੱਕ ਇੱਕ ਪਾਸੇ ਦੋਹੇ ਦੋਹੇ ਪਾਸੋਂ ਇੱਕ ਇੱਕ ਪਾਸਾ ਚੱਕੀ ਜਾਣਾ ਇਦਾਂ। ਜਿਹੜਾ ਆਪਣਾ ਕਟਿੰਗ ਕਰਨ ਤੋਂ ਕਈ ਵਾਰ ਆਪਣਾ ਰਹਿ ਵੀ ਜਾਂਦਾ, ਉਹਨੂੰ ਬਚਾ ਲਓ, ਫੇਰ ਕਟਿੰਗ ਕਰ ਲਓ। ਜਿਵੇਂ ਆਪਣੇ ਘਰੇ ਕੋਈ ਵਾਧੂ ਗੁਲਦਸਤਾ ਪਿਆ ਹੁੰਦਾ ਜਾਂ ਕੋਈ ਆਪਣੀ ਬੋਤਲ ਵਗੈਰਾ ਦੇ ਵਿੱਚ ਵੀ ਆਪਾਂ ਉਹਨੂੰ ਬੋਤਲ ਨੂੰ ਗੁਲਦਸਤਾ ਬਣਾ ਕੇ ਉਹਦੇ ਵਿੱਚ ਰੱਖ ਸਕਦੇ ਹਾਂ। ਇਹ ਵਾਲਾ ਫਲਾਵਰ ਇਦਾਂ ਤਿਆਰ ਕਰ ਲਿਆ। ਦੇਖੋ ਸਾਰੇ ਜੋ ਪੱਤੀਆਂ ਨੇ ਇਦਾਂ ਸੈਟਿੰਗ ਕਰ ਦਿੱਤੀਆਂ ਨੇ ਤੇ ਇਧਰੋਂ ਇਹ ਵੀ ਸੈਟਿੰਗ ਆ ਗਈਆਂ ਨੇ। ਹੁਣ ਇਹਨੂੰ ਆਪਾਂ ਕੀ ਕਰਨਾ, ਇਦਾਂ ਕਰਕੇ ਨਾ ਇਹ ਜਿਹੜੇ ਮਤਲਬ ਕਿ ਇਦਾਂ ਸੈੱਟ ਕਰਕੇ ਇੱਕ ਸਿਆਰ ਕਰ ਲੈਣੇ ਨੇ ਕਟਿੰਗ ਕਰਕੇ, ਇਹਨਾਂ ਨੂੰ ਬਿਲਕੁਲ ਫਰਕ ਨਹੀਂ ਪਾਉਣਾ ਹੈਗਾ।
ਲਓ ਜੀ, ਦੇਖੋ ਆਪਣਾ ਫਲਾਵਰ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ। ਇਦਾਂ ਹੀ ਆਪਾਂ ਇੱਕ ਬਲੂ ਕਲਰ ਦਾ ਤਿਆਰ ਕਰਦੇ ਹਾਂ ਤੇ ਇੱਕ ਕਰਾਂਗੇ ਆਪਾਂ ਵਾਈਟ ਕਲਰ ਦਾ, ਤੇ ਬਲੈਕ ਦਾ ਜੇ ਵਧੀਆ ਲੱਗਿਆ ਤੇ ਕਰ ਲਾਂਗੇ, ਨਹੀਂ ਨਹੀਂ। ਤੇ ਲਓ ਜੀ, ਆ ਦੇਖੋ ਕਿੰਨਾ ਸੋਹਣਾ ਤਿਆਰ ਹੋਇਆ ਆਪਣਾ ਫਲਾਵਰ।
ਨਹੀਂ।
ਤੇ ਇਦਾਂ ਹੀ ਆਪਾਂ ਹੌਲੀ ਹੌਲੀ ਸਾਰੇ ਫਲਾਵਰ ਤਿਆਰ ਕਰ ਲੈਣੇ ਆ। ਇਦਾਂ ਹੀ ਆਪਾਂ ਜੀ ਵਾਈਟ ਫਲਾਵਰ ਤਿਆਰ ਕਰਦੇ ਆ ਲਿਫਾਫੇ ਤੋਂ। ਦੇਖੋ, ਇਦਾਂ ਆਪਾਂ ਨੇ ਤਹਿ ਬਣਾ ਲਈ ਹੈ ਇਹਦੀ, ਤੇ ਇਹਨੂੰ ਹੁਣ ਆਪਾਂ ਇੱਕ ਸਿਆਰ
ਕੋਈ ਨਹੀਂ। ਅੱਛਾ।
ਤਾਰ ਨਾਲ ਕੱਸ ਲਵਾਂਗੇ। ਇੱਕ ਸਿਆਰ ਬਿਲਕੁਲ ਤਾਰ ਨਾਲ ਆਪਾਂ ਕੱਸ ਲਵਾਂਗੇ।
ਖਾਣਾ ਹੋਊਗਾ। ਹੋਊਗਾ।
ਆਪਾਂ ਨੀਚੋਂ ਟਾਹਣੀ ਬਣਾ ਦਿੱਤੀ ਆ ਤੇ ਇਹ ਟਾਹਣੀ ਦੇ ਉੱਤੇ ਆਪਾਂ ਗ੍ਰੀਨ ਕਲਰ ਦੀ ਪੱਤੀਆਂ ਵੀ ਬਣਾਵਾਂਗੇ, ਉਹ ਵੀ ਦੇਖਿਓ ਤੁਸੀਂ, ਉਹ ਵੀ ਬਿਲਕੁਲ ਸੌਖੇ ਤਰੀਕੇ ਨਾਲ ਬਣਦੀਆਂ ਨੇ। ਦੇਖੋ ਜੀ, ਆਪਣਾ ਵਾਈਟ ਫਲਾਵਰ ਵੀ ਬਹੁਤ ਸੋਹਣਾ ਤਿਆਰ ਹੋ ਗਿਆ ਤੇ ਹੁਣ ਇਹਦੀ ਆਪਾਂ ਕਟਿੰਗ ਕਰਾਂਗੇ। ਇਦਾਂ ਕਰ ਲੈਣਾ ਤੇ ਇਹਨੂੰ ਇੱਕ ਬਰੋਬਰ ਆਪਾਂ ਬਿਲਕੁਲ ਸੈਟਿੰਗ ਕਰ ਲੈਣੀ ਆ ਜੀ ਫਲਾਵਰ ਦੀ। ਛੋਟੇ ਵੱਡੇ ਪੱਤੀਆਂ ਸਾਰੀਆਂ ਕੱਟ ਕੇ ਸੈਟਿੰਗ ਕਰ ਦੇਵਾਂਗੇ। ਦੇਖੋ ਜੀ, ਆਪਣਾ ਵਾਈਟ ਫਲਾਵਰ ਵੀ ਤਿਆਰ ਹੋ ਗਿਆ। ਹੁਣ ਆਪਾਂ ਕਰਾਂਗੇ ਜੀ ਬਲੂ ਕਲਰ ਦਾ ਫਲਾਵਰ ਤਿਆਰ। ਬਲੂ ਲਿਫਾਫੇ ਤੇ ਬਲੂ ਕਲਰ ਦਾ ਫੁੱਲ ਆਪਣੇ ਹੋ ਗਏ ਸੀ ਜੀ ਰੈਡੀ। ਚਾਰ ਫੁੱਲ ਬਣੇ ਨੇ, ਯੈਲੋ, ਬਲੈਕ, ਬਲੂ ਤੇ ਵਾਈਟ।
ਪਾਪੇ ਨੂੰ ਵੀ ਖਰਾਬ ਕਰ।
ਤੇ ਹੁਣ ਆਪਾਂ ਇਹਦੀਆਂ ਕਰਦੇ ਹਾਂ ਪੱਤੀਆਂ ਰੈਡੀ। ਤੇ ਲੋ ਜੀ, ਆਪਾਂ ਨੇ ਕੀ ਕਰਨਾ ਹੈ, ਇੱਕ ਲਿਫਾਫੇ ਦੇ ਵਿੱਚੋਂ ਇਦਾਂ ਇੱਕ ਆਪਾਂ ਲੰਬੀ ਲਾਈਨ ਜੀ ਕੱਟ ਲੈਣੀ ਆ ਤੇ ਇਹਨੂੰ ਆਪਾਂ ਇਦਾਂ ਫੋਲਡ ਕਰਨਾ, ਇਦਾਂ ਫੋਲਡ ਕਰਕੇ ਤੇ ਫਿਰ ਇਹਨੂੰ ਇਦਾਂ ਫੋਲਡ ਕਰ ਲੈਣਾ, ਬਿਲਕੁਲ ਇਦਾਂ ਫੋਲਡ ਕਰ ਲੈਣਾ ਕਈ ਤਹਿ ਬਣਾ ਕੇ।
ਪਾਪੇ ਨੂੰ ਬੁਲਾ ਲਿਆ ਪੁੱਤ ਇੱਧਰ।
ਤੇ ਫਿਰ ਜਦੋਂ ਆਪਣੀ ਇੰਨੀ ਕੁ ਤਹਿ ਰਹਿ ਜਾਣੀ ਆ, ਫਿਰ ਆਪਾਂ ਲਾ ਕੇ ਜੀ ਕੱਟ ਲਾ ਲਿਆ ਆਪਾਂ ਨੇ।
ਸੈੱਟ ਕਰ।
ਇੱਥੋਂ ਨੀਚੋਂ ਐ ਫੋਲਡ ਕਰਕੇ ਇਹਨੂੰ ਆਪਾਂ ਹੁਣ ਕੀ ਕਰਨਾ, ਗਲਾਈ ਦੇਣੀ ਆ। ਦੇਖੋ ਜੀ, ਇਹ ਬਣ ਗਈ ਆਪਣੀ ਪੱਤੀ। ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ ਜੀ, ਕਿੰਨੀ ਸੋਹਣੀ ਪੱਤੀਆਂ ਦੀ ਸ਼ੇਪ ਆਈ ਆ। ਹੁਣ ਇਹ ਆਪਾਂ ਨੇ ਪੱਤੀ ਜੋ ਬਣਾਈ ਆ, ਇਹਦੇ ਆਲੇ ਦੁਆਲੇ ਆਪਾਂ ਲਪੇਟ ਦਿੰਨੇ ਆ ਇਦਾਂ ਕਰਕੇ।
ਇਹ ਹੈਗਾ ਸੀ ਜੀ ਆਪਣਾ ਲੱਕੜ ਦਾ ਗਲਾਸ। ਲੱਕੜ ਦੇ ਗਲਾਸ ਨੂੰ ਆਪਾਂ ਕਰ ਲਿਆ ਪੇਂਟ, ਤੇ ਪੇਂਟ ਉੱਪਰ ਕਰਿਆ ਆਪਾਂ ਨੇ ਰੈੱਡ ਕਲਰ ਤੇ ਨੀਚੇ ਕਰ ਲਿਆ ਸੀ ਆਪਾਂ ਯੈਲੋ ਕਲਰ ਦੇ ਵਿੱਚ ਥੋੜਾ ਰੈੱਡ ਦਾ ਬਰਸ਼ ਮਿਲਾ ਕੇ ਔਰੇਂਜ ਸ਼ੇਡ ਦੇਤਾ। ਤੇ ਦੇਖੋ, ਬਹੁਤ ਸੋਹਣਾ ਆਪਣਾ ਪੌਟ ਤਿਆਰ ਹੋ ਗਿਆ ਤੇ ਬਹੁਤ ਵਧੀਆ ਲੱਗਦਾ। ਤੇ ਆਪਣੇ ਫਲਾਵਰ ਜੋ ਬਣਾਏ ਨੇ, ਇਹ ਵੀ ਬਹੁਤ ਸੋਹਣੇ ਰੈਡੀ ਹੋ ਗਏ। ਦੇਖੋ ਜੀ, ਲਿਫਾਫੇ ਦੇ ਬਹੁਤ ਸੋਹਣੇ ਰੈਡੀ ਹੋ ਗਏ ਫਲਾਵਰ, ਨਾਲ ਪੱਤੀਆਂ ਬਣ ਗਈਆਂ ਇਹਦੀਆਂ। ਦੇਖੋ, ਸਾਈਡਾਂ ਤੇ ਪੱਤੀਆਂ ਵੀ ਬਹੁਤ ਸੋਹਣੀ ਸ਼ੇਪ ਆਈ ਹੈ ਪੱਤੀਆਂ ਦੀ, ਤੇ ਬਹੁਤ ਸੋਹਣੇ ਫਲਾਵਰ ਆਪਣੇ ਬਣ ਕੇ ਰੈਡੀ ਹੋਏ ਨੇ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਇਹ ਵੇਸਟ ਗਲਾਸ ਪਿਆ ਸੀ ਨਾ ਲੱਕੜ ਦਾ, ਇਹਨੂੰ ਪੌਟ ਬਣਾ ਲਿਆ। ਇਹਦੇ ਵਿੱਚ ਜਿਹੜੇ ਆਪਣੇ ਆਹ ਫਲਾਵਰ ਨੇ, ਇਹਦੇ ਵਿੱਚ ਆਪਾਂ ਇਦਾਂ ਕਰਕੇ ਪਾ ਦਿੰਨੇ ਆ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਪੌਟ ਤਿਆਰ ਹੋ ਗਿਆ।
ਇੱਥੇ ਰੱਖ, ਉਹ ਚੱਕ, ਉਹ ਚੱਕ।
ਤੁਹਾਨੂੰ ਇੱਥੇ ਰੱਖ ਕੇ ਦਿਖਾਉਂਦੇ ਆ। ਦੇਖੋ ਜੀ, ਆਪਣਾ ਪੌਟ ਕਿੰਨਾ ਘੈਂਟ ਤਿਆਰ ਹੋ ਗਿਆ ਤੇ ਬਹੁਤ ਸੋਹਣਾ, ਮਤਲਬ ਕਿ ਘਰ ਦੀ ਵੇਸਟ ਚੀਜ਼ਾਂ ਤੋਂ ਹੀ ਤਿਆਰ ਕੀਤਾ ਹੈ। ਜਿਹੜੇ ਆਪਣੇ ਵੇਸਟ ਲਿਫਾਫੇ ਹੁੰਦੇ ਨੇ ਤੇ ਵੇਸਟ ਆਪਣਾ ਗਲਾਸ ਪਿਆ ਸੀ, ਬਹੁਤ ਸੋਹਣਾ ਰੈਡੀ ਹੋ ਗਿਆ ਆਪਣਾ ਪੌਟ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। waste material ਤੋਂ ਬਹੁਤ ਵਧੀਆ ਆਪਾਂ ਨੇ ਗੁਲਦਸਤਾ ਤਿਆਰ ਕਰ ਲਿਆ। ਤੇ ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ ਤੇ ਲੈ ਕੇ ਆਂਦੇ ਰਹਾਂਗੇ ਇਸੇ ਤਰ੍ਹਾਂ ਹੋਰ ਵੀਡੀਓ। ਤੇ ਜੋ ਵੀ ਮੇਰੇ ਫਸਟ ਵਾਰ ਚੈਨਲ ਤੇ ਆਂਦਾ, ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਚਲੋ ਜੀ, ਮਿਲਾਂਗੇ ਕੱਲ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।